ਜੀ, ਜੇ ਤੁਸੀਂ Dalhousie ਨੂੰ ਆਉਂਦੇ ਹੋ ਤਾਂ ਮਨੀਖੇਤ ਤੋਂ ਪਹਿਲਾਂ ਇਸ ਵਾਟਰਫਾਲ ਨੂੰ ਕਦੇ ਮਿਸ ਨਾ ਕਰਿਓ। ਬਹੁਤ ਸੋਹਣਾ, ਨਹਾਉਣ ਨੂੰ ਵੀ ਬੜੀ ਵਧੀਆ ਜਗ੍ਹਾ ਆ। ਇੱਕ ਆਹ ਪੁਆਇੰਟ ਆ ਰੋਡ ਦੇ ਨਾਲ ਹੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਪਹੁੰਚੇ ਹੋਏ ਹਾਂ Dalhousie ਦੇ ਲਾਗੇ Khajjiar, ਜਿਹਨੂੰ miniswitzerland ਕਹਿੰਦੇ ਆ। ਅੱਜ ਦਾ ਆਪਾਂ ਬਲੌਗ ਤੁਹਾਨੂੰ ਛੋਟਾ ਜਿਹਾ ਇੱਥੋਂ ਦਾ ਪਾਵਾਂਗੇ। ਤੁਹਾਨੂੰ ਇੱਥੋਂ ਦੀ ਲੋਕੇਸ਼ਨ ਸਾਰਾ ਕੁਝ ਦਿਖਾਉਂਦੇ ਆ, ਘੁੰਮਣ ਦਾ ਏਰੀਆ ਤੇ ਤੁਸੀਂ ਕਿਵੇਂ ਆ ਸਕਦੇ ਹੋ। ਤੇ ਆਪਾਂ ਕਮਰਾ ਰਾਤ ਲਿਆ ਸੀ ਤੇ ਇੱਥੋਂ ਆਪਾਂ ਹੁਣ ਚੈੱਕ ਆਊਟ ਕਰਾਂਗੇ। ਨਾਲ ਹੀ ਆਪਾਂ ਤੁਹਾਨੂੰ ਜੋ ਇੱਥੋਂ ਦੇ ਥੋੜ੍ਹਾ ਵਿਊ ਦਿਖਾਉਂਦੇ ਜਾਂਦੇ ਹਾਂ। ਤੇ ਬਹੁਤ ਸੋਹਣਾ ਜਿਹੜੀ ਇਹ ਸਥਾਨ ਆ, ਦੇਖਣ ਵਾਲਾ ਜਗ੍ਹਾ ਵਾ, ਇਹ ਵਧੀਆ ਪਲੇਸ ਆ ਇਹ। ਤੇ miniswitzerland ਇਸ ਕਰਕੇ ਹਿਮਾਚਲ ਦਾ ਸਭ ਤੋਂ ਬੈਸਟ ਜਗ੍ਹਾ ਇਸ ਨੂੰ ਮੰਨੀ ਜਾਂਦੀ ਆ। ਸੋ ਇਸ ਕਰਕੇ ਆਓ ਤੁਹਾਨੂੰ ਅੱਗੇ ਦਿਖਾਉਂਦੇ ਆ ਜਾ ਕੇ ਬਾਹਰ ਦੀ ਲੋਕੇਸ਼ਨ, ਇੱਥੋਂ ਦਾ ਵਾਤਾਵਰਨ। ਆਪਣਾ miniswitzerland ਸਾਹਮਣੇ ਦੇਖੋ ਕਿੱਡਾ ਸੋਹਣਾ ਵਿਊ ਆ। Welcome to mini Switzerland.
ਦੁਬਾਰਾ ਨਾ welcome to ਦੁਬਾਰਾ।
ਦੇਖੋ ਸਕਰੀਨ ਦੇ ਸਾਹਮਣੇ, ਜਿਹਨੂੰ ਦੇਖ ਕੇ ਤੁਹਾਡਾ ਹੀ ਮਨ ਕਰੂਗਾ ਕਿਉਂ ਨਾ ਇਸ ਸਥਾਨ ਦੇ ਉੱਤੇ ਆਇਆ ਜਾਵੇ, ਏਡੀ ਸੋਹਣੀ ਲੋਕੇਸ਼ਨ ਤੇ ਪਹੁੰਚਿਆ ਜਾਵੇ। ਵਾਕਈ miniswitzerland ਆ, ਕੋਈ ਸ਼ੱਕ ਨਹੀਂ ਹੈਗਾ। ਇਹ ਇੰਡੀਆ ਦਾ ਇਹ ਹਿਮਾਚਲ ਏਰੀਆ Dalhousie ਦੇ ਨਾਲ ਟੂਰਿਸਟ ਪਲੇਸ ਜੋ ਬਹੁਤ ਸੋਹਣੀ ਜਗ੍ਹਾ ਹੈ। ਆਹ ਵਿੱਚ ਲੇਕ ਆ। ਜਿਹੜੀ ਇਹ ਸਾਰਿਆਂ ਨੂੰ ਆਪਣੇ ਵੱਲ ਖਿੱਚਦੀ ਆ। ਆਹ ਪਾਰਕਿੰਗ ਆ ਗੱਡੀਆਂ ਦੀ ਇੱਥੇ। ਕਈ ਤਰ੍ਹਾਂ ਦੀ ਐਕਟੀਵਿਟੀਆਂ ਇੱਥੇ। ਇੱਥੇ ਲਿਖਿਆ ਵਾ ਚਲੋ ਚੰਬਾ। ਇਹ ਚੰਬਾ ਵੈਸੇ ਤਾਂ ਇਹਨੂੰ ਜ਼ਿਲ੍ਹਾ ਪੈਂਦਾ ਵਾ, ਇੱਥੋਂ ਨੇੜੇ ਆ ਚੰਬਾ ਵੀ। ਤੇ ਸਾਹਮਣੇ ਦੀ ਲੋਕੇਸ਼ਨ ਉੱਤੇ ਕਿੱਡਾ ਸੋਹਣਾ। ਰੱਬ ਨੇ ਬਹੁਤ ਸੋਹਣੀ ਜਿਹੜੀ ਇਹ ਕੁਦਰਤ ਬਣਾਈ ਆ, ਜਿਹਨੂੰ ਦੇਖ ਕੇ ਉਸ ਕਾਦਰ ਨੂੰ ਨਮਸਕਾਰਾਂ ਆਉਂਦੀਆਂ। ਕਿੰਨੀ ਸੋਹਣੀ ਲੋਕੇਸ਼ਨ ਬਣਾਈ ਆ, ਕਿੰਨੀ। ਹਾਂਜੀ, ਇਹ ਪਹਾੜਾਂ ਦੀ ਆਬਾਦੀਆਂ ਦੇ ਵਿੱਚ ਇਹ Khajjiar ਦਾ ਮੰਦਿਰ, ਸ਼ਿਵ ਮੰਦਿਰ, ਇਹ ਸਾਹਮਣੇ ਲੱਗਾ ਸ਼ਿਵ ਜੀ ਦਾ ਸਟੈਚੂ।
ਇਹਨਾਂ ਨੂੰ ਬਸ ਜਿੱਥੇ ਆਰਾਮ ਨਾਲ ਸਾਹਮਣੇ ਆ।
ਬੜੇ ਕੁੱਤੇ ਹੁੰਦੇ ਆ, ਮਰ ਜਾਂਦੇ ਆ ਨਾ, ਚੱਲ ਛੱਤ ਲੱਗ ਜਾਂਦੀ ਆ ਉਹਨਾਂ ਤੇ, ਉਹਨਾਂ ਨੂੰ।
ਦਿਖਣ ਦੇ।
5-7 ਮਿੰਟ ਦੀ ਵੀਡੀਓ ਬਣ ਗਈ, ਇੰਨੇ ਨੇ।
1 ਮਿੰਟ 24 ਮਿੰਟ, 1 ਘੰਟੇ 1 ਮਿੰਟ 24 ਸਕਿੰਟ ਦੀ ਬਣ ਗਈ।
ਉਹ ਪਹਿਲਾਂ ਵੀ ਬਣ ਗਈਆਂ ਸਾਰੀਆਂ ਜੋੜ ਕੇ ਕਿਤੇ।
ਹੂੰ। ਬੰਦ ਕਰਨਾ।
ਲਾਈ ਵੀ ਹੈ ਨਾ।
ਹੂੰ।
ਸਾਹਮਣੇ।
ਬਸ।
ਚੱਲੀ ਜਾਂਦੇ, ਚੱਲੀ ਜਾਂਦੇ। ਇੱਥੇ ਦਿਖਾਉਣਾ।
ਨਹੀਂ, ਇੱਧਰ ਨੂੰ ਬਣਾ ਲਾ ਨਾ ਸੇਫ ਤੇ ਚਲੋ ਨਹੀਂ।
ਹਾਂਜੀ, ਉੱਚੇ ਉੱਚੇ ਪਹਾੜਾਂ 'ਚ, ਸੰਘਣੇ ਜੰਗਲਾਂ 'ਚ ਚੀਲ ਦੇ ਦੇਵਦਾਰ ਦੇ ਦਰਖਤ ਉੱਚੇ ਅਸਮਾਨ ਨੂੰ ਛੂੰਹਦੇ ਹੋਏ, ਉਹਨਾਂ ਦੇ ਵਿੱਚ ਆ ਕਿੱਡੇ ਸੋਹਣੇ ਫੁੱਲ, ਕੁਦਰਤੀ ਨਜ਼ਾਰੇ, ਜਿੱਥੇ ਇਹ ਰੰਗਦਾਰ ਗੁਲਾਬੀ ਫੁੱਲ, ਉੱਥੇ ਆ ਚਿੱਟੇ। ਇਹਨਾਂ ਹੀ ਵਾਦੀਆਂ ਦੇ ਵਿੱਚ ਇਹ ਖੂਬਸੂਰਤ ਜਿਹੜੇ ਨਜ਼ਾਰੇ ਆ, ਬਹੁਤ ਹੀ ਸੋਹਣਾ ਵਿਊ ਇਹਨਾਂ ਪਹਾੜਾਂ ਦਾ, ਕਹਿਣ ਤੋਂ ਪਰੇ। ਉਹ ਸਾਰਾ Dalhousie. ਆਪਣੇ ਪਿੱਛੇ ਜਿਹੜਾ ਸ਼ਹਿਰ ਦਿਖਦਾ ਵਾ, ਇਹ ਆ Dalhousie. ਇਸੇ Dalhousie ਤੋਂ ਕੋਈ 22 ਕਿਲੋਮੀਟਰ ਤੇ ਆ Khajjiar। ਹਾਂਜੀ, ਇੱਥੋਂ ਤੱਕ Dalhousie, ਇੱਥੋਂ ਬਨੀ ਖੇਤ ਸ਼ੁਰੂ ਹੋ ਜਾਣਾ। ਬਨੀ ਖੇਤ ਵੀ ਬਹੁਤ ਸੋਹਣਾ ਵਾ। ਤੇ ਆਪਾਂ ਵੀਡੀਓ ਦੀ ਇੱਥੇ ਸਮਾਪਤੀ ਕਰਾਂਗੇ। ਇਹ ਆਪਣੇ ਸਫ਼ਰ ਦਾ ਛੋਟਾ ਜਿਹਾ ਮੈਂ ਕਿਹਾ ਤੁਹਾਨੂੰ ਦਿਖਾਈਏ। ਧੰਨਵਾਦ ਸਾਰਿਆਂ ਦਾ।